ਸਰ, ਮੈਂ ਤੁਹਾਡੇ ਨਾਲ ਗੱਲਬਾਤ ਕਰਨੀ ਚਾਹੁੰਦਾ ਹਾਂ ਕਿ ਜੋ ਅੱਜ ਹਾਲਾਤ ਚੱਲ ਰਹੇ ਨੇ, ਇਲੈਕਸ਼ਨ ਆ ਰਿਹਾ, ਬਹੁਤ ਬਹੁਤ ਬੜੀਆਂ ਪਾਰਟੀਆਂ ਬਹੁਤ ਬਹੁਤ ਵਾਅਦੇ ਕਰ ਰਹੀਆਂ, ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ, ਕੋਈ ਕਹਿੰਦਾ ਕਣਕ ਦਊਂਗਾ, ਕੋਈ ਕਹਿੰਦਾ ਪੈਟਰੋਲ ਸਸਤਾ ਕਰ ਦੂੰ, ਕੋਈ ਕੁਛ ਕਹਿ ਰਿਹਾ। ਇਹਦੇ ਬਾਰੇ ਵਿੱਚ ਜਿਹੜੇ ਜਿਹੜੇ ਪਹਿਲੇ ਵਾਅਦੇ ਕੀਤੇ ਸੀ, ਕੀ ਉਹਨਾਂ ਦੇ ਉੱਤੇ ਪਹਿਲੀਆਂ ਸਰਕਾਰਾਂ ਉਤਰੀਆਂ ਜਾਂ ਨਹੀਂ ਉਤਰੀਆਂ, ਜਾਂ ਉਹਨਾਂ ਸਰਕਾਰਾਂ ਨੂੰ ਆਪਣੀ ਸੀਟ ਲੈਣ ਵਾਸਤੇ ਜਿਹੜਾ ਸੀਗਾ ਮਤਲਬ ਉਹ ਲੋਕਾਂ ਨੂੰ ਸਬਜ਼ ਬਾਗ ਦਿਖਾ ਕੇ ਆਪਣੀਆਂ ਸੀਟਾਂ ਜਿੱਤੀਆਂ, ਉਹਦੇ 'ਚ ਵਾਅਦੇ ਨਹੀਂ ਪੂਰੇ ਕੀਤੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਇਹਦੇ ਵਾਸਤੇ ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਅਪੀਲ ਜ਼ਰੂਰ ਕਰਦਾ ਹਾਂ ਕਿ ਤੁਸੀਂ ਜਿੰਨੀਆਂ ਵੀ ਸਰਕਾਰਾਂ ਪਿੱਛੇ ਹੁਣ ਤੱਕ ਚੁਹੱਤਰ ਸਾਲਾਂ ਤੋਂ ਸਾਡੀਆਂ ਰਹੀਆਂ, ਉਹਨਾਂ ਦੇ ਮੈਨੀਫੈਸਟੋ ਜ਼ਰੂਰ ਯਾਦ ਕਰਿਆ ਕਰੋ।
ਜੀ
ਸਾਨੂੰ ਇਹਨਾਂ ਨੂੰ ਵੋਟਾਂ ਪਾਉਣ ਵਾਸਤੇ ਕੋਈ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ। ਇਹਨਾਂ ਲੋਕਾਂ ਦੇ ਹੀ ਭਾਸ਼ਣ ਜੇ ਅਸੀਂ ਯਾਦ ਰੱਖੇ ਹੁੰਦੇ ਅੱਜ ਤੱਕ, ਤਾਂ ਸਾਨੂੰ ਪਤਾ ਲੱਗ ਜਾਣਾ ਸੀ ਕਿ ਅਸੀਂ ਕਿਹਨਾਂ ਨੂੰ ਵੋਟਾਂ ਪਾਣੀਆਂ ਤੇ ਕਾਹਦੇ ਵਾਸਤੇ ਅਸੀਂ ਵੋਟਾਂ ਪਾਣੀਆਂ। ਇਹ ਜਿੰਨੀਆਂ ਵੀ ਆਉਂਦੇ ਆ ਪੰਜਾਬ ਦੇ ਵਿੱਚ, ਤਾਂ ਇਹਨਾਂ ਨੇ ਵਾਰੀ ਲਾਈ ਹੋਈ ਹੈ, ਪਹਿਲਾਂ ਮੇਰੀ ਵਾਰੀ, ਹੁਣ ਤੇਰੀ ਵਾਰੀ, ਹੁਣ ਤੂੰ ਮੇਰੇ ਪਰ ਪਰਚਾ ਨਾ ਕਰੀਂ, ਮੈਂ ਤੇਰੇ ਪਰਚੇ ਮਾਫ ਕਰ ਦਊਂਗਾ। ਇਹ ਭਲੇ ਪੱਤੀ ਹੁਣ ਪੰਜਾਬ ਦੇ ਲੋਕ ਜਿਹੜੇ ਆ ਚੰਗੀ ਤਰ੍ਹਾਂ ਜਾਣ ਚੁੱਕੇ ਆ, ਔਰ ਪੰਜਾਬ ਦੇ ਲੋਕ ਇਸ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਵਾਸਤੇ, ਸਰਕਾਰ ਬਣਾਉਣ ਵਾਸਤੇ ਉਹਨਾਂ ਨੇ ਮਨ ਬਣਾ ਲਿਆ ਆ।
ਸਰ, ਇੱਕ ਮੈਂ ਇਹਦੇ ਵਿੱਚ ਤੁਹਾਨੂੰ ਗੱਲ ਪੁੱਛਣੀ ਚਾਹੁੰਦਾ ਹੈਗਾ ਕਿ ਆਮ ਆਦਮੀ ਪਾਰਟੀ ਤਾਂ ਪਹਿਲੀ ਵਾਰੀ ਆ ਰਹੀ ਆ, ਜਾਂ ਪਹਿਲਾਂ ਤੁਹਾਡੇ ਆਪਣੇ ਸੀਗੇ ਐਮਐਲਏ ਸਾਹਿਬ ਤੁਹਾਡੇ ਕਹਿ ਲਈਏ ਜਾਂ ਆਪਣੇ ਰੋੜੀ ਸਾਹਿਬ ਦੀ ਗੱਲ garhshankar ਕੌਂਸਟੀਚੁਐਂਸੀ ਤੋਂ ਗੱਲ ਕਰ ਰਹੇ ਆ, ਤੁਸੀਂ ਇਹਨਾਂ ਵਿੱਚ ਕੀ ਖਾਸ ਦੇਖਿਆ ਜਿਸ ਕਰਕੇ ਸਰਕਾਰ ਚਾਹੁੰਦੇ ਹੋ?
ਸਰਕਾਰ ਦੇਖਣ ਵਾਸਤੇ ਹਰੇਕ ਚੀਜ਼ ਦੀ ਇੱਕ ਉਦਾਹਰਣ ਹੁੰਦੀ ਹੈ। ਸਾਡੇ ਕੋਲ ਉਦਾਹਰਣ ਦਿੱਲੀ ਦੀ ਹੈ ਬਹੁਤ ਵੱਡੀ। ਇਹ ਤੋਂ ਪਰੇ ਹੁਣ ਸਾਨੂੰ ਕੀ ਚਾਹੀਦਾ? ਇੱਕ ਬੰਦਾ ਸਾਨੂੰ ਧਰਮਾਂ ਤੇ ਨਹੀਂ ਵੰਡਦਾ, ਇੱਕ ਬੰਦਾ ਸਾਨੂੰ ਜਾਤਾਂ ਮਜ਼ਹਬਾਂ ਵਾਸਤੇ ਨਹੀਂ ਵੰਡਦਾ। ਉਹ ਆ ਕੇ ਸਾਤੋਂ ਵੋਟ ਮੰਗਣ ਵਾਸਤੇ ਸਾਨੂੰ ਪਹਿਲਾਂ ਵੋਟ ਦੀ ਪਾਵਰ ਸਮਝਾਉਂਦਾ, ਫੇਰ ਕਹਿੰਦਾ ਵੋਟ ਉਹਨੂੰ ਪਾਓ ਜਿਹੜਾ ਕੰਮ ਕਰਦਾ। ਉਹਨਾਂ ਦਿੱਲੀ ਦੇ ਵਿੱਚ ਵੀ ਕਿਹਾ ਕਿ ਜੇ ਮੈਂ ਕੰਮ ਕੀਤੇ ਮੈਨੂੰ ਵੋਟ ਪਾ ਦਿਓ। ਇੱਦਾਂ ਆ ਕਿ ਉਹ ਪੰਜਾਬ 'ਚ ਕਹਿ ਰਿਹਾ, ਕਹਿੰਦਾ ਪਹਿਲਾਂ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰੋ ਦਿੱਲੀ ਦੇ ਵਿੱਚ ਬੈਠਿਆਂ ਨੂੰ, ਜੇ ਉਹ ਕਹਿੰਦੇ ਕੰਮ ਹੋਏ ਫਿਰ ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾ ਦਿਓ, ਨਹੀਂ ਤਾਂ ਨਾ ਪਾਇਓ। ਹੁਣ ਤੁਸੀਂ ਮੈਨੂੰ ਦੱਸੋ, ਚੁਹੱਤਰ ਸਾਲਾਂ ਤੱਕ ਕਾਂਗਰਸ, ਅਕਾਲੀ, ਬੀਜੇਪੀ ਨੇ ਕਿਸੇ ਨੇ ਇਹ ਗੱਲ ਕਹੀ ਆ? ਇਸ ਕਰਕੇ ਪੰਜਾਬ ਦੇ ਲੋਕ ਜਿਹੜੇ ਆ ਚੰਗੀ ਤਰ੍ਹਾਂ ਅਵੇਅਰ ਹੋ ਚੁੱਕੇ ਹੋਆ। ਉਹਨਾਂ ਨੇ ਅੰਦਰੋਂ ਆਪਣਾ ਮਨ ਬਣਾ ਲਿਆ ਆ, ਉਹਨਾਂ ਨੇ ਦਿਲ ਸਮਝਾ ਲਿਆ ਆ, ਔਰ ਉਹਨਾਂ ਨੇ ਚੰਗੀ ਤਰ੍ਹਾਂ ਇਸ ਵਾਰ ਆਪਣੇ ਬੱਚਿਆਂ ਦੇ ਵਧੀਆ ਭਵਿੱਖ ਵਾਸਤੇ, ਚੰਗੀਆਂ ਸਿਹਤ ਸਹੂਲਤਾਂ ਵਾਸਤੇ, ਬੱਚਿਆਂ ਦੀਆਂ ਸਿਹਤ ਸਹੂਲਤਾਂ ਨਹੀਂ, ਆਪਣਾ ਬੁਢਾਪਾ ਵੀ ਸਿਹਤ ਸਹੂਲਤਾਂ ਵਾਸਤੇ।
ਤੁਹਾਡੇ ਕਹਿਣ ਦਾ ਮਤਲਬ ਹੈਗਾ ਕਿ ਅਕਾਲੀ ਸਰਕਾਰ ਔਰ ਕਾਂਗਰਸ ਸਰਕਾਰ ਨੇ ਪੰਜਾਬ ਦਾ ਕਦੇ ਵੀ ਕੋਈ ਹਿੱਤ ਵਿੱਚ ਇਹਨਾਂ ਦਾ ਕੋਈ ਕੰਮ ਨਹੀਂ ਕੀਤਾ, ਨਾ ਇਹਨਾਂ ਨੇ ਕੁਝ ਮਤਲਬ ਇਹਨਾਂ ਤੋਂ ਆਸ ਰੱਖੀ ਜਾ ਸਕਦੀ ਆ। ਮੈਂ ਤੁਹਾਡੇ ਕੋਲੇ ਗੱਲ ਪੁੱਛਣੀ ਚਾਹਾਂਗਾ, ਜਿਹੜੀ ਵੀ ਸਰਕਾਰ ਆਉਂਦੀ ਹੈਗੀ ਆ ਉਹ ਹਮੇਸ਼ਾ ਜਿਹੜੀ garhshankar ਹਲਕੇ ਦੇ ਵਿੱਚੋਂ ਗੱਲਬਾਤ ਕਰਦੀ ਹੈਗੀ ਆ ਕਿ ਬੰਗਿਆਂ ਤੋਂ ਲੈ ਕੇ ਅਨੰਦਪੁਰ ਸਾਹਿਬ ਪੱਕੀ ਸੜਕ ਬਣਾਈ ਜਾਊਗੀ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਤਾਂ ਜੀ ਚੁਣਾਵੀ ਮੁੱਦੇ ਆ, ਚੁਣਾਵ ਆਉਂਦੇ ਆ, ਉਦਘਾਟਨ ਹੁੰਦੇ ਆ, ਪੱਥਰ ਲੱਗਦੇ ਆ। ਐਮਪੀ ਸਾਹਿਬ ਇਲੈਕਸ਼ਨ ਤੋਂ ਪਹਿਲਾਂ ਵੀ ਕਹਿ ਗਏ ਮੈਂ ਸੜਕ ਬਣਾਉਂਗਾ, ਹੁਣ ਉਹ ਬਣ ਗਏ, ਹੁਣ ਬਣਾਉਂਦੇ ਕਿਉਂ ਨਹੀਂ? ਕਿੰਨੀ ਵਾਰ ਉਦਘਾਟਨ ਹੋ ਗਏ, ਹੁਣ ਕੀ ਉਡੀਕਦੇ ਆ? ਹੁਣ ਕੀ ਉਡੀਕਦੇ ਆ? ਦੁਬਾਰਾ ਐਮਪੀ ਇਲੈਕਸ਼ਨ, ਦੁਬਾਰਾ ਐਮਪੀ ਇਲੈਕਸ਼ਨਾਂ ਦੇ ਵਿੱਚ ਉਹਨਾਂ ਨੇ ਉਹੀ ਮੀਲ ਪੱਥਰ, ਉਹੀ ਪੱਥਰ ਲਾ ਕੇ ਜੋ ਪੁਰਾਣੇ ਰਿਵਾਜ ਚਲਾਏ ਹੋਏ ਆ, ਉਹਨਾਂ ਤੇ ਫਿਰ ਦੁਬਾਰਾ ਕੱਪੜਾ ਮਾਰਨਾ, ਫਿਰ ਰੀਬਨ ਕੱਟਣੇ, ਫਿਰ ਲੋਕਾਂ ਨੂੰ ਗੁੰਮਰਾਹ ਕਰਨਾ ਕਿ ਮੈਂ ਜੀ ਤੁਹਾਡਾ ਚਾਰ ਧਾਮਾਂ ਵਾਲਾ ਰੋਡ ਹੈ ਜੀ ਜਿਹੜਾ ਇਹਦਾ ਮੈਂ ਉਦਘਾਟਨ ਕਰ ਚੱਲਿਆ, ਮੈਂ ਐਮਪੀ ਬਣ ਕੇ ਫਿਰ ਬਣਾ ਦਾਂਗਾ। ਇਹ ਤਾਂ ਲੋਕਾਂ ਨੇ ਹੁਣ ਸਮਝ ਲਿਆ ਆ, ਲੋਕਾਂ ਨੇ ਮਨ ਬਣਾ ਲਿਆ ਆ। ਹੁਣ ਚੰਗੀ ਤਰ੍ਹਾਂ ਲੋਕ ਇਸ ਇਹਨਾਂ ਦੀਆਂ ਜਿਹੜੀਆਂ ਗੋਲ-ਗੋਲ ਗੱਲਾਂ ਆ ਨਾ, ਉਹਨਾਂ ਚੋਂ ਨਿਕਲ ਚੁੱਕੇ ਹੋ ਆ।
ਫੌਜੀ ਸਾਹਿਬ, ਮੈਂ ਇੱਕ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਹੈਗਾ ਕਿ ਜੋ ਚੰਨੀ ਸਰਕਾਰ ਨੇ ਕੀਤਾ ਉਹ ਦਾ ਬੈਨੀਫਿਟ ਕੀ ਪੰਜਾਬ ਨੂੰ ਮਿਲੇਗਾ ਜਾਂ ਨਹੀਂ ਮਿਲੇਗਾ? ਉਹ ਤੋਂ ਬਾਅਦ ਦੂਜੀ ਗੱਲ ਤੁਹਾਨੂੰ ਇਹ ਕਹਿਣਾ ਕਿ garhshankar ਕੰਸਟੀਚੁਐਂਸੀ ਤੁਸੀਂ ਕਿਹਦੀ ਕਿਹਦੀ ਟੱਕਰ ਸਮਝਦੇ ਹੋ ਆਪਸ ਵਿੱਚ, ਇਹਦੇ ਬਾਰੇ ਦੱਸੋ।
ਦੇਖੋ, ਜਿਹੜਾ ਪਹਿਲੀ ਗੱਲ ਹੈ, ਤੁਸੀਂ ਚੰਨੀ ਦੀ ਗੱਲ ਕਰਦੇ ਆ, ਚੰਨੀ ਨੇ ਕੋਈ ਕੰਮ ਨਹੀਂ ਕੀਤਾ, ਐਲਾਨ ਨਹੀਂ ਕੀਤੇ। ਜਿੱਥੇ ਤੱਕ ਮੈਂ ਇੱਕ ਨਾਰਮਲ ਪਰਿਵਾਰ ਤੋਂ ਬਿਲੋਂਗ ਕਰਦਾ ਆ, ਮੈਨੂੰ ਅਜੇ ਤੱਕ ਜਿੰਨੇ ਵੀ ਦਿਨਾਂ ਦੀ ਚੰਨੀ ਸਰਕਾਰ ਦੱਸਦਾ ਆ ਨਾ, ਮੈਨੂੰ ਅਜਾ ਅਜਾ ਵੀ ਮੇਰੇ ਪਰਿਵਾਰ ਨੂੰ ਮੈਨੂੰ ਇੱਕ ਵੀ ਪੈਸੇ ਦਾ ਜਿਹੜਾ ਫਾਇਦਾ ਜਾਂ ਇੱਕ ਵੀ ਪੈਸੇ ਦਾ ਜਿਹੜਾ ਆ ਕੋਈ ਸਮਝ ਨਹੀਂ ਆਇਆ ਚੰਨੀ ਦੇ ਕੰਮ ਦਾ। ਰਹੀ ਗੱਲ ਟੱਕਰ ਦੀ, ਟੱਕਰ ਇਸ ਵਾਰ ਕਿਸੇ ਦੀ ਕਿਸੇ ਨਾਲ ਨਹੀਂ ਹੈ। ਇਸ ਵਾਰ ਲੋਕਾਂ ਨੇ ਇੱਕੋ ਹੀ ਮਨ ਬਣਾਇਆ ਵਾ ਵੀ ਦਿੱਲੀ ਦੇ ਵਿੱਚ ਜਿਹੜਾ ਮਾਡਲ ਬਣਿਆ ਵਾ ਉਹ ਪੰਜਾਬ ਦੇ ਵਿੱਚ ਬਣਾਉਣਾ ਆ। ਟੱਕਰ ਵਾਲੀ ਤਾਂ ਗੱਲ ਹੀ ਕੋਈ ਨਹੀਂ।
ਠੀਕ ਹੈ ਜੀ। ਹੋਰ ਕੋਈ ਇਹਦੇ ਬਾਰੇ ਚ ਗੱਲਬਾਤ ਕਰਨੀ ਚਾਹੁੰਦੇ ਹੋ ਕੋਈ ਆਪਣੇ ਕੰਸਟੀਚੁਐਂਸੀ ਦੇ ਬਾਰੇ ਚ?
ਦੇਖੋ, ਕੰਸਟੀਚੁਐਂਸੀ ਦੇ ਵਿੱਚ ਜਿਹੜੀ ਗੱਲ ਹੈ, ਇਸ ਵੇਲੇ ਜਿਹੜੀ ਸਾਰਿਆਂ ਤੋਂ ਵੱਡੀ ਗੱਲ ਹੋਣੇ ਵਾਲੀ ਹੈ, ਸਨ ਮੈਨੂੰ ਲੱਗਦਾ ਲਗਭਗ ਉੱਨੀ ਸੌ ਛਪੰਜਾ ਸਤਵੰਜਾ ਦੇ ਇਲੈਕਸ਼ਨ ਹੁੰਦੇ ਆ, ਪਹਿਲੀ ਵਾਰ garhshankar ਦੇ ਵਿੱਚੋਂ ਐਮਐਲਏ ਜਿੱਤ ਕੇ ਕੈਬਨਿਟ ਮੰਤਰੀ ਬਣ ਕੇ ਜਿਹੜਾ garhshankar ਦੇ ਭਾਗ ਖੁੱਲਣ ਵਾਲੇ ਆ, ਔਰ ਲੋਕੀ ਬੜੀ ਵੱਡੀ ਉਮੀਦ ਦੇ ਵਿੱਚ ਔਰ ਵੱਡੇ ਮਾਰਜਨ ਨਾਲ ਇਹਨਾਂ ਨੂੰ ਜਿਤਾਉਣ ਵਾਲੇ ਆ। ਬਾਕੀ ਜਿੰਨੇ ਵੀ ਲੋਕ ਆ ਜਾਂ ਅਸੀਂ ਬਾਕੀਆਂ ਨੂੰ ਵੀ ਕਹਿੰਦੇ ਆ ਵੀ ਅਸੀਂ ਤੁਹਾਨੂੰ ਵੋਟ ਕਿਉਂ ਪਾਈਏ। ਮੇਰੀ ਹਰੇਕ ਬੰਦੇ ਨਾਲ ਇਹ ਗੱਲ ਹੁੰਦੀ ਵੀ ਦੂਜੀ ਪਾਰਟੀ ਵਾਲਾ ਤੁਹਾਨੂੰ ਆ ਕੇ ਕਹਿੰਦਾ ਨਾ ਵੀ ਵੀ ਵੋਟ ਪਾਇਓ ਸਾਨੂੰ, ਉਹਨਾਂ ਤੋਂ ਦੋ ਚਾਰ ਤਿੰਨ ਸਵਾਲ ਜ਼ਰੂਰ ਕਰਿਆ ਕਰੋ ਵੀ ਉਹ ਕਹਿੰਦੇ ਵੋਟ ਬੀਜੇਪੀ ਨੂੰ ਪਾਇਓ ਜਾਂ ਅਕਾਲੀਆਂ ਨੂੰ ਪਾਇਓ ਜਾਂ ਕਾਂਗਰਸ ਨੂੰ, ਉਹਨੂੰ ਪੁੱਛੋ ਤੇਰੇ ਬੱਚੇ ਕਿਹੜੇ ਸਕੂਲ ਦੇ ਵਿੱਚ ਪੜ੍ਹਦੇ ਆ, ਉਹਨੂੰ ਪੁੱਛੋ ਤੇਰੇ ਬੱਚੇ ਕਿਹੜੇ ਦੇਸ਼ ਦੇ ਵਿੱਚ ਨੌਕਰੀ ਕਰਦੇ ਆ, ਉਹਨੂੰ ਪੁੱਛੋ ਤੈਂ ਅੱਜ ਤੱਕ ਇਲਾਜ ਕਿਹੜੇ ਹਸਪਤਾਲ ਦੇ ਵਿੱਚ ਕਰਾਇਆ। ਜੇ ਤਾਂ ਉਹਨਾਂ ਤਿੰਨਾਂ ਚੀਜ਼ਾਂ ਦਾ ਨਾਂ ਸਰਕਾਰੀ ਕਹਿ ਦੇਵੇ ਤਾਂ ਵੋਟ ਉਹਨੂੰ ਪਾ ਦਿਓ, ਨਹੀਂ ਤੇ ਆਮ ਆਦਮੀ ਪਾਰਟੀ ਹੈ ਧਰਤੀ ਪਰ ਹਿੰਦੁਸਤਾਨ ਦੇ ਵਿੱਚ ਜਾਂ ਦਿੱਲੀ ਦੇ ਵਿੱਚ ਕਰਕੇ ਦੱਸਿਆ ਔਰ ਬਹੁਤ ਵਧੀਆ ਤਰੀਕੇ ਨਾਲ ਕਰ ਰਹੀ ਹੈ ਔਰ ਪੰਜਾਬ ਦੇ ਵਿੱਚ ਕਰਕੇ ਦੱਸੂਗੀ ਔਰ ਕਰਕੇ ਦਿਖਾ ਲਾਂਗੇ।
ਹਾਂਜੀ ਫੌਜੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਪੱਤਰਕਾਰ ਸੁਖਵਿੰਦਰ ਸਫਰੀ, ਬੀਬੀਸੀ International Radio, Mahilpur.